ਦੋ ਕੌਲੀਆਂ ਬੇਸਣ ਦੀਆਂ ਛਾਣ ਲੈਣੇ ਜੀ। ਦਹੀਂ ਵਾਲੀ ਬੂੰਦੀ ਬਣਾਉਣ ਲੱਗੇ ਆ ਬਿਲਕੁਲ ਆਸਾਨ ਤਰੀਕੇ ਨਾਲ, ਘਰੇ ਕਾਫੀ ਸਾਰੀ ਬਣ ਕੇ ਤਿਆਰ ਹੋ ਜਾਂਦੀ ਆ। ਦੋ ਕੌਲੀਆਂ ਛਾਣ ਲਈਆਂ, ਕਾਲੀ ਮਿਰਚ, ਲਾਲ ਮਿਰਚ, ਲੂਣ, ਹਲਦੀ ਤੇ ਥੋੜ੍ਹਾ ਜਿਹਾ ਆਪਾਂ ਸੁੱਕਾ ਜਿਹੜਾ ਹੈ ਪੁਦੀਨਾ ਉਹ ਪਾ ਲਿਆ ਕਰਸ਼ ਕਰਕੇ, ਮਿਕਸ ਕਰ ਲਿਆ ਸੀ। ਪਾਣੀ ਦੀ ਉਹੀ ਇੱਕ ਕੌਲੀ ਭਰ ਕੇ ਪਹਿਲਾਂ ਆਪਾਂ ਪਾ ਲਈ ਹੈ, ਮਿਕਸ ਕਰ ਲੈਂਦੇ ਇਹਨੂੰ। ਤੇ ਹੁਣ ਇੱਕ ਕੌਲੀ ਆਪਾਂ ਹੋਰ ਲੈ ਲਈ ਆ, ਥੋੜ੍ਹਾ ਥੋੜ੍ਹਾ ਪਾ ਕੇ ਇਹਨੂੰ ਆਪਾਂ ਮਿਕਸ ਕਰਦੇ ਆ। ਦੇਖੋ, ਇੰਨਾ ਕੁ 1.75 ਕੌਲੀਆਂ ਪਾਣੀ ਦੀਆਂ ਲੱਗੀਆਂ। ਇਦਾਂ ਦਾ ਬੇਸਣ ਘੋਲ ਲੈਣਾ। ਝਰਨੀ ਆਪਣੇ ਸਾਰਿਆਂ ਦੇ ਘਰ ਹੁੰਦੀ, ਤੇਲ ਗਰਮ ਰੱਖਿਆ ਸੀ ਤੇ ਬਸ ਇੱਕ ਕੜਛੀ ਦੇ ਨਾਲ ਇਹਦੇ ਵਿੱਚ ਪਾਈ ਜਾਣਾ ਤੇ ਆਪਣੇ ਆਪ ਬੂੰਦੀ ਜਿਹੜੀ ਆ ਡਿੱਗ ਜਾਣੀ ਵਿੱਚ ਤੇਲ ਦੇ। ਬਹੁਤ ਹੀ ਵਧੀਆ ਬੂੰਦੀ ਬਣ ਕੇ ਤਿਆਰ ਹੋ ਜਾਂਦੀ। ਜੇ ਦੂਜੀ ਵਾਰੀ ਆਪਾਂ ਬੂੰਦੀ ਪਾਉਣੀ ਆ, ਝਰਨੀ ਨੂੰ ਸਾਫ਼ ਕਰਕੇ ਫਿਰ ਪਾਉਣੀ ਆ, ਤਾਂ ਵਧੀਆ ਬੂੰਦੀ ਬਣੂਗੀ ਜੀ। ਦਹੀਂ ਵਾਲੀ ਬੂੰਦੀ ਜਿਹੜੀ ਪਕੌੜੀਆਂ ਆਪਾਂ ਬਣਾ ਕੇ ਤਿਆਰ ਕਰ ਲਈਆਂ। ਫੁੱਲ ਵੀਡੀਓ ਮੇਰੀ ਬਲਜਿੰਦਰ ਕਿਚਨ ਚੈਨਲ ਤੇ ਦੇਖ ਸਕਦੇ, ਸਪੋਰਟ ਕਰਿਆ ਕਰੋ ਮੇਰੇ ਉਸ ਚੈਨਲ ਨੂੰ ਵੀ ਜੀ। ਦੇਖੋ ਜੀ, ਦਹੀਂ ਵਾਲੀਆਂ ਪਕੌੜੀਆਂ ਤਿਆਰ ਆ, ਬਣਾਓ, ਖਾਓ। ਸਤਿ।